ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਾਈ ਜੀ, ਅਸੀਂ ਵੈਸਟੀਜ ਕੰਪਨੀ ਵੱਲੋਂ ਆਇਆ, ਤੁਹਾਨੂੰ ਇਹ ਸਵਾਲ ਪੁੱਛਦੇ ਹਾਂ ਵੀ ਜਿਸ ਤਰ੍ਹਾਂ ਦੇ ਤੁਹਾਨੇ ਇੱਥੇ ਪ੍ਰੋਡਕਟ ਵਰਤੇ ਨੇ, ਪੋਰੋਟੈਕ ਅਤੇ ਮੌਸ, ਉਹਨੂੰ ਇਹ ਸਪਰੇਅ ਕਰੀ ਹੈ ਉੱਲੀ ਵਾਸਤੇ ਅਤੇ ਦਾਣੇ ਦੀ ਚਮਕ ਵਾਸਤੇ, ਕਿਸ ਤਰ੍ਹਾਂ ਦੇ ਰਿਜ਼ਲਟ ਲੱਗੇ ਨੇ ਤੁਹਾਨੂੰ ਉਸ ਦਵਾਈ ਦੇ?
ਮੇਰਾ ਪਿੰਡ ਬੰਮਣਾ ਜੀ, ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ। ਤੇ ਮੈਂ ਜੋ ਇਹਨਾਂ ਨੇ ਪ੍ਰੋਜੈਕਟ ਦਿੱਤੇ ਸੀ ਜੀ ਮੈਨੂੰ, ਉਹ ਮੈਂ ਵਰਤੇ ਨੇ, ਉਹਨਾਂ ਦੇ ਰਿਜ਼ਲਟ ਬਹੁਤ ਹੀ ਅੱਛੇ ਆਏ ਨੇ ਜੀ। ਜੇ ਬਾਕੀ ਤੁਸੀਂ ਆਪਣੇ ਅੱਖੀਂ ਦੇਖ ਸਕਦੇ ਹੋ ਜੀ, ਕਿੰਨਾ ਸੋਹਣਾ ਪਕੇਵਾ ਜੀ, ਨਾ ਕਿਸੇ ਕਿਸੇ ਤਰ੍ਹਾਂ ਦਾ ਇਹਦੇ ਜੀਰੀ ਦੇ ਵਿੱਚ ਨਾ ਕਿਸੇ ਤਰ੍ਹਾਂ ਦਾ ਫੜਾ ਤੇ ਨਾ ਹੀ ਡੋਡੀ, ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਫੰਗੀ ਸਾਈਡ ਰੋਗ। ਤੁਸੀਂ ਆਪਣੇ ਅੱਖੀਂ ਚੈੱਕ ਕਰ ਸਕਦੇ ਹੋ ਜੀ।
ਤੁਸੀਂ ਖੁਸ਼ ਹੋ ਜੀ ਇਹ ਪ੍ਰੋਡਕਟ ਜਿਹੜੇ?
ਅਸੀਂ ਬਹੁਤ ਵੱਧ ਖੁਸ਼ ਹਾਂ ਜੀ। ਅਸੀਂ ਜ਼ਿਮੀਂਦਾਰਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਵੀ ਵਧੀਆ ਤੋਂ ਵਧੀਆ ਇਹੋ ਜਿਹੇ ਪ੍ਰੋਡਕਟ ਵਰਤੋ, ਜਿਹੜਾ ਜ਼ਿਮੀਂਦਾਰ ਦਾ ਸਹੀ ਖੇਤ ਪਕੇਵਾ ਵਧੀਆ ਪੱਕ ਸਕੇ ਜੀ। ਤੇ ਉਨੇ ਮੁੱਲ ਦੇ ਵਿੱਚ ਹੀ ਜਿਹੜੇ ਦੂਸਰੇ ਆਪਾਂ ਹੋਰ ਦਵਾਈਆਂ ਪਾਉਂਦੇ ਜੀ, ਉਦੋਂ ਵੀ ਘੱਟ ਮੁੱਲ 'ਚ ਇਹ ਦਵਾਈ ਦਾ ਮਤਲਬ ਵੱਧ ਵਧੀਆ ਰਿਜ਼ਲਟ ਆਉਂਦਾ ਜੀ।
ਵਾਧਾ ਰਿਜ਼ਲਟ ਆ ਜੀ, ਠੀਕ।
ਤੇ ਅਸੀਂ ਇਹ ਬਹੁਤ ਖੁਸ਼ ਹਾਂ ਜੀ ਇਹ ਦਵਾਈ ਤੋਂ। ਅਸੀਂ ਵਰਤੀ ਹੈ ਜੀ ਐਤਕੀ। ਅੱਗੇ ਸੁਣਦੇ ਹੁੰਦੇ ਸੀ ਵੀ ਇਹ ਦਵਾਈ ਵਰਤੋ, ਪਰ ਇਸ ਸਾਲ ਅਸੀਂ ਰਿਜ਼ਲਟ ਇਹਦਾ ਵਰਤਣ ਵਾਸਤੇ, ਦੇਖਣ ਵਾਸਤੇ ਅਸੀਂ ਵਰਤੀ ਹੈ ਜੀ, ਤੇ ਬਹੁਤ ਵਧੀਆ ਰਿਜ਼ਲਟ ਨੇ ਜੀ। ਤੇ ਬਾਕੀ ਤੁਸੀਂ ਆਪਣੇ ਅੱਖੀਂ ਤੁਸੀਂ ਮੇਰੇ ਖੇਤ ਦੇ ਵਿੱਚ ਆ ਕੇ ਦੇਖ ਸਕਦੇ ਹੋ ਜੀ ਰਿਜ਼ਲਟ।
ਆਹ ਦੇਖੋ ਜੀ, ਪਕੇਵਾ ਦੇਖੋ ਜੀ, ਸਾਰਾ ਖੇਤ ਇਹਦਾ ਟੋਟਲ ਅਠਾਰਾਂ ਵੀਹ ਕਿੱਲਿਆਂ ਦੀ ਖੇਤੀ ਕਰਦੇ ਨੇ ਜ਼ਿਮੀਂਦਾਰ। ਪੂਰੇ ਖੇਤ ਦੇ ਵਿੱਚ ਦੇਖੋ ਪਕੇਵਾ ਸਾਰਾ ਇੱਕ ਤਰ੍ਹਾਂ ਖੜ੍ਹਾ।